ਇੱਕ ਬੱਤੀ ਵਾਲਾ ਮੀਟਰ ਵੀਰੇ।
ਇੱਕ ਬੱਤੀ ਵਾਲਾ ਮੀਟਰ, ਇੱਕ ਕਮਰਾ ਤੇ 70,000 ਰੁਪਇਆ ਬਿੱਲ। ਇੱਕ ਕਮਰੇ ਦਾ 7000 ਰੁਪਇਆ ਬਿੱਲ, ਜ਼ੀਰੋ ਮੀਟਰ ਵਾਲੇ ਜਿਹੜੇ ਕਹਿੰਦੇ ਇੱਕ ਬੱਤੀ ਵਾਲਾ ਮੀਟਰ ਜਿਹਦਾ ਜ਼ੀਰੋ ਬਿੱਲ ਆਉਂਦਾ, ਉਹਦਾ 7000 ਬਿੱਲ ਆ ਗਿਆ। ਦੱਸੋ ਜੀ।
ਕਣਕ ਨਹੀਂ ਕੱਟੀ ਗਈ, ਮੈਂ ਬਹੁਤ ਪੈਸੇ ਲੜ।
ਕਿਹਨੇ ਕੱਟਤੀ ਕਣਕ ਤੁਹਾਡੀ?
ਕਣਕ ਇਹਨਾਂ ਦੀ ਕੱਟੀ ਹੈ।
ਕਿਹੜੇ ਲੀਡਰ ਨੇ?
ਜਦੋਂ ਪਹਿਲਾਂ ਸਿਆਸਤ ਕਾਂਗਰਸ ਵਿੱਚ।
ਕਾਂਗਰਸ ਵਾਲਿਆਂ ਨੇ।
ਹਾਂ, ਹੁਣ ਮੈਨੂੰ
ਪਹਿਲਾਂ ਤੁਸੀਂ ਵੋਟਾਂ ਕਿਹਨੂੰ ਪਾਈਆਂ?
ਪਹਿਲਾਂ ਅਸੀਂ ਵੋਟਾਂ ਪਾਣੀ ਕਰ ਰਹੇ ਹਾਂ ਉਦੋਂ ਪਹਿਲਾਂ।
ਉਦੋਂ ਪਹਿਲਾਂ?
ਹਾਂ।
ਠੀਕ ਹੈ।
ਅਸੀਂ ਪਹਿਲਾਂ
ਹੁਣ ਤੁਹਾਡਾ ਮੁੱਦਾ ਕੀ ਆ ਲੱਖੇ ਸਿਧਾਣੇ ਤੇ?
ਅਸੀਂ ਪਹਿਲਾਂ ਨਾਲ ਹੀ ਰੱਖੇ ਗਏ ਜੀ।
ਨਹੀਂ, ਹੁਣ ਮੁੱਦਾ ਕੀ ਆ ਲੱਖੇ ਸਿਧਾਣੇ ਦਾ?
ਲੱਖੇ ਨੂੰ ਪਾਵਾਂਗੇ ਵੋਟਾਂ ਜੀ।
ਨਹੀਂ, ਮੰਗ ਕੀ ਆ ਲੱਖੇ ਤੋਂ?
ਮੰਗ ਵੀ ਸਹੀ ਨਹੀਂ ਆ ਜਿਹੜਾ ਮੈਨੂੰ ਬਿੱਲ ਕੋਲ ਚੱਕਰ ਆਇਆ ਪਿਆ ਇੰਨੀ ਹਾਂ।
ਬਿਜਲੀ ਦਾ ਬਿੱਲ? 70,000 ਰੁਪਿਆ।
ਹਾਂ ਜੀ।
ਕੀ ਕਾਰਨ ਹੈ ਜਾਂ ਕੀ ਚਲਾ ਰੱਖਿਆ ਘਰੇ?
ਕੋਈ ਨਹੀਂ।
Bhagwant Mann ਤਾਂ ਕਹਿੰਦਾ ਬਿੱਲ ਜ਼ੀਰੋ ਆ ਰਿਹਾ, ਤੁਸੀਂ ਕਹਿੰਦੇ
ਤੁਹਾਨੂੰ ਪਤਾ ਹੈ।
ਹੈ।
ਜ਼ਮੀਨਾਂ ਨੂੰ ਆ ਨਹੀਂ ਰਿਹਾ ਇਹਦੇ ਗਰੀਬ
ਕਿੰਨੇ ਕਿੰਨੇ ਕਮਰੇ ਬਈ ਇਹਦੇ ਕੋਲ?
ਆ ਕੇ ਦੇਖ ਲਓ।
ਇੱਕ ਕਮਰਾ, ਇੱਕ ਕਮਰੇ ਦਾ 70,000 ਰੁਪਿਆ ਬਿੱਲ।
ਮੂੰਹ ਢੰਡਾ ਦੇ ਬਸ ਟੋਪੀ।
ਇੱਕ ਕਮਰੇ ਦਾ 7000 ਰੁਪਿਆ ਬਿੱਲ, ਜ਼ੀਰੋ ਮੀਟਰ ਵਾਲੇ ਜਿਹੜੇ ਕਹਿੰਦੇ ਇੱਕ ਬੱਤੀ ਵਾਲਾ ਮੀਟਰ ਜਿਹਦਾ ਜ਼ੀਰੋ ਬਿੱਲ ਆਉਂਦਾ, ਉਹਦਾ 7000 ਬਿੱਲ ਆ ਗਿਆ। ਦਸ ਕਮਰੇ ਹੀ ਆ ਬਰਾਬਰ ਤਾਂ ਚਲੋ ਲੰਘਣ ਟੱਪਣ ਵਾਸਤੇ ਹੁੰਦਾ। Bhagwant Mann ਸਾਹਿਬ ਨੂੰ ਵੀ ਕਹਿਣੇ ਆ ਇਹ ਗੱਲ ਅਸੀਂ ਸੁਖਬੀਰ ਸਿੰਘ,
ਇਹਨਾਂ ਦੇ
ਇਹ ਪਹੁੰਚ ਤੁਹਾਡੀ ਸੁਖਬੀਰ ਸਿੰਘ ਮੈਸਰਖਾਨਾ, Aam Aadmi Party, Bhagwant Mann ਜੀ ਤੱਕ ਪਹੁੰਚਦੀ ਕਰਾਂਗੇ ਕਿ ਇੱਕ ਕਮਰੇ ਦਾ 70,000 ਰੁਪਿਆ ਬਿੱਲ ਆਇਆ ਤੇ ਆਇਆ ਕਿਵੇਂ?
ਮੀਟਰ ਵੀ ਆਇਆ ਹੋਇਆ ਯਾਰ।
ਸੋ ਬਾਈ ਜੀ।
ਹਾਂ, ਬਿੱਲ ਆਇਆ ਜੀ 7000।
7000 ਬਿੱਲ। ਹੁਣ ਤਾਂ ਬਿੱਲ ਮਾਫ ਆ ਜੀ, ਜ਼ੀਰੋ ਆਉਂਦਾ।
ਪਹਿਲਾਂ ਮਾਫ ਸੀ, ਹੁਣ ਵੀ ਤੇ ਘੱਟ ਤੇ।
ਇਹ ਤਾਂ ਮੈਂ ਕਮਾਲ ਮੰਨਦਾ ਵੀ ਇੱਕ ਕਮਰੇ ਦਾ ਇੰਨਾ ਇੰਨਾ ਬਿੱਲ ਆਉਣ ਲੱਗ ਗਿਆ।
ਪਹਿਲਾਂ ਮੋਟਰ ਵੀ ਨਹੀਂ ਆ ਘਰੇ।
ਅੱਛਾ, ਘਰੇ ਮੋਟਰ ਵੀ ਨਹੀਂ ਲੱਗੀ?
ਬਾਅਦ ਨਹੀਂ ਜਾਂਦੇ ਬਸ ਪੱਕੇ ਗੱਲ।
ਇੱਕ ਬੱਲਬ ਤੇ ਇੱਕ ਪੱਖਾ। ਬਾਈ ਕੋਈ ਇਹਨਾਂ ਦੀ ਸੁਣਨ ਵਾਲਾ ਹੈਗਾ ਯਾਰ ਨੇੜੇ ਤੇੜੇ ਕੋਈ Aam Aadmi Party ਦਾ? ਮੇਰਾ ਵੀਰ ਆ ਕੇ ਚੈੱਕ ਕਰ ਲਓ ਜੇ ਬੰਦੇ ਝੂਠ ਬੋਲਦੇ ਹੋਣ। ਪਿੰਡ ਦੇ ਵਿੱਚ ਸੱਥ ਦੇ ਵਿੱਚ ਇੰਨੇ ਬੰਦੇ ਖੜੇ ਆ, ਇੰਨੇ ਬੰਦਿਆਂ ਮੂਹਰੇ ਕੋਈ ਝੂਠ ਨਹੀਂ ਬੋਲਦਾ ਹੁੰਦਾ। Aam Aadmi Party ਨੂੰ ਇਹ ਸਾਡਾ ਸਵਾਲ ਆ, ਇੱਕ 7000, ਇੱਕ 70,000 ਬਿੱਲ ਦਾ। ਜੇ ਕੋਈ ਇਹਨਾਂ ਕੋਲ ਲੀਡਰ ਆ ਸਕਦਾ ਤਾਂ ਮੇਰਾ ਵੀਰ ਆ ਕੇ ਇਹਨਾਂ ਦੇ ਮਸਲੇ ਹੱਲ ਕਰ ਦਿਓ। ਪਬਲਿਕ ਮੀਡੀਆ ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਕਰੂਗਾ। ਸਾਰਿਆਂ ਦਾ ਧੰਨਵਾਦ ਜੀ।